ਅੰਮ੍ਰਿਤਸਰ ਵਿਖੇ ਵਾਪਰੀ ਘਟਨਾ ਦੇ ਰੋਸ ਵਜੋਂ ਫਗਵਾੜਾ ਵਿਖੇ ਦਿੱਤੀ ਗਈ ਬੰਦ ਦੀ ਕਾਲ ਦਾ ਪੂਰਾ ਅਸਰ ਵੇਖਣ ਨੂੰ ਮਿਲਿਆ, ਜਿੱਥੇ ਵੱਡੀ ਗਿਣਤੀ ਵਿੱਚ ਬਾਬਾ ਸਾਹਿਬ ਜੀ ਨੂੰ ਮੰਨਣ ਵਾਲੇ ਲੋਕ ਪਹੁੰਚੇ। ਇਸ ਪ੍ਰਦਰਸ਼ਨ ਵਿੱਚ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੇੜੇ-ਤੇੜੇ ਦੇ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ, ਜਿਨ੍ਹਾਂ ਨੇ ਜਿੱਥੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ, ਉੱਥੇ ਇਸ ਸਾਜ਼ਿਸ਼ ਦੀ ਬਰੀਕੀ ਨਾਲ ਜਾਂਚ ਕਰ ਸਾਰੇ ਮਾਮਲੇ ਦਾ ਪਰਦਾਫਾਸ਼ ਕਰਨ ਦੀ ਵੀ ਅਪੀਲ ਕੀਤੀ।
ਨੂੰ ਪਤਾ ਹੈ ਕਿ ਜਿਹੜਾ ਛੱਬੀ ਜਨਵਰੀ ਵਾਲੇ ਦਿਨ, ਮਹਾਨ ਦਿਨ, ਜਿਸ ਦਿਨ ਡਾਕਟਰ ਸਾਹਿਬ ਬਾਬਾ ਸਾਹਿਬ ਜੀ ਨੇ ਸਾਨੂੰ ਦੇਸ਼ ਨੂੰ ਜਿਹੜਾ ਸੰਵਿਧਾਨ ਲਿਖ ਕੇ ਦਿੱਤਾ, ਅਸੀਂ ਉਹਨਾਂ ਦਾ ਜਿੱਥੇ ਆਪਾਂ ਨੂੰ ਸਾਡਾ ਫਰਜ਼ ਬਣਦਾ ਕਿ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ।
ਸਾਥੀਓ, ਇੱਕ ਬਹੁਤ ਹੀ ਮੰਦਭਾਗੀ ਘਟਨਾ ਛੱਬੀ ਜਨਵਰੀ ਨੂੰ ਦਿਨ ਐਤਵਾਰ ਨੂੰ ਜੋ ਅੰਮ੍ਰਿਤਸਰ ਦੇ ਵਿੱਚ ਵਾਪਰੀ ਆ, ਇੱਕ ਨੌਜਵਾਨ ਵੱਲੋਂ ਸਾਹਿਬੇ ਕਮਾਲ ਭਾਰਤ ਰਤਨ ਡਾਕਟਰ ਭੀਮ ਰਾਓ ਜੀ ਦੀ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਉੱਥੇ ਸੰਵਿਧਾਨ ਵੀ ਜਲਾਇਆ ਗਿਆ ਉਸਦੇ ਵੱਲੋਂ,
ਜਦ ਕਿ ਇੱਥੇ ਭਾਰਤ ਸਰਕਾਰ ਦੀ ਜਿਹੜੇ ਗ੍ਰਹਿ ਮੰਤਰੀ ਹੈ, ਉਹ ਸਮੇਂ ਦੇ ਵਿੱਚ ਜਿਹੜਾ ਹੈ ਲੋਕ ਸਭਾ 'ਚ ਕਹਿ ਰਿਹਾ ਕਿ ਕੀ ਚੱਲ ਪਿਆ ਡੇ ਅੰਬੇਡਕਰ ਅੰਬੇਡਕਰ ਅੰਬੇਡਕਰ, ਕਿਉਂਕਿ ਇਹ ਜਿਹੜੇ ਲੋਕ ਨੇ, ਜਿਹੜੇ ਸਾਡੇ ਦੇਸ਼ ਨੂੰ ਚਲਾਉਣ ਵਾਲੇ ਨੇ, ਜਿੰਨਾ ਚਿਰ ਇਹ ਜਿਹੜੇ ਆ ਜਿਹੜੇ ਗਲਤ ਅਨਸਰ ਆ, ਉਹਨਾਂ ਨੂੰ ਜਦੋਂ ਲੋਕਾਂ ਦੇ ਵਿੱਚ ਜਿਹੜੇ ਉਭਾਰੂ ਕਰਨਗੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਕਰਦੇ ਰਹਿਣਗੇ।
ਜਿਸ ਦਾ ਸਮੁੱਚੀ ਮਾਨਵਤਾ ਨੂੰ ਦੁੱਖ ਪਹੁੰਚਿਆ। ਸਮੁੱਚੇ ਦੇਸ਼ ਦੇ ਵਿਦੇਸ਼ਾਂ ਦੇ ਵਿੱਚ ਬੈਠੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਵੱਖ-ਵੱਖ ਗੁਰੂ ਰਵਿਦਾਸ ਮਹਾਰਾਜ, ਭਗਵਾਨ।
ਅੱਜ ਬੜੀ ਦੁਖੀ ਹਿਰਦੇ ਦੇ ਨਾਲ ਕਿਹਾ ਜਾ ਰਿਹਾ ਆ ਕਿ ਫਗਵਾੜਾ ਸ਼ਹਿਰ ਦੇ ਵਿੱਚ ਹਰਗੋਬਿੰਦ ਨਗਰ ਵਿਖੇ, ਜਿੱਥੇ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸਟੈਚੂ ਲੱਗਾ ਹੋਇਆ ਆ, ਉੱਥੇ ਸਮੂਹ ਜਥੇਬੰਦੀਆਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਪੁਰਸ਼ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਸਵਿੰਦਰ ਸਿੰਘ ਜੀ ਡੇਰਾ ਸੱਚਖੰਡ ਡਾਂਡੀਆਂ, ਦਾਸ ਸੰਤ ਜਸਵਿੰਦਰਪਾਲ ਡੇਰਾ ਸੱਚਖੰਡ ਪੰਡਵਾ ਤੋਂ, ਅੱਜ ਜੋ ਕਿ ਸੰਤ ਹਰਵਿੰਦਰ ਦਾਸ ਜੀ ਈਸਪੁਰ ਤੋਂ, ਹੋਰ ਵੀ ਮਹਾਪੁਰਸ਼ ਪਹੁੰਚ ਰਹੇ ਆ। ਇੱਕ ਬੜੀ ਮੰਦਭਾਗੀ ਘਟਨਾ ਹੋਈ ਆ ਜੋ ਕਿ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜੋ ਸਟੈਚੂ ਲੱਗਾ ਹੋਇਆ ਆ, ਉਹ ਸਟੈਚੂ ਦੇ ਨਾਲ ਇੱਕ ਸ਼ਰਾਰਤੀ ਅਨਸਰ ਨੇ ਬਹੁਤ ਇੱਕ ਵੱਡੀ ਮੰਦਭਾਗੀ ਘਟਨਾ ਜਿਹੜੀ ਆ, ਹਾਦਸਾ ਵਾਪਰਿਆ, ਛੇੜਛਾੜ ਕੀਤੀ ਹੈ। ਸੋ ਇਸ ਰੋਸ ਪ੍ਰਦਰਸ਼ਨ ਦੇ ਮੁੱਖ ਰੱਖਦਿਆਂ ਹੋਇਆਂ ਅਸੀਂ ਇੱਥੇ ਸਾਰੇ ਸਮੁੱਚਾ ਸਮਾਜ, ਸੰਤ ਮਹਾਂਪੁਰਸ਼ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਕਿ ਭਾਰਤ ਧਰਤੀ ਤੇ ਇੱਕ ਭਾਰ ਬਣੇ ਹੋਏ ਆ, ਜਿਹੜੇ ਕਿ ਜਦੋਂ ਕਿਤੇ ਮਹਾਂਪੁਰਸ਼ਾਂ ਦੇ ਸਾਡੇ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਬਾਰਾਂ ਫਰਵਰੀ ਨੂੰ, ਜਾਂ ਕਿਤੇ ਬਾਬਾ ਸਾਹਿਬ ਡਾਕਟਰ ਬੀ ਅੰਬੇਡਕਰ ਜੀ ਦਾ ਕੋਈ ਪ੍ਰੋਗਰਾਮ ਆਉਂਦਾ ਆ, ਤੇ ਇਹ ਜਿਹੜੀ ਇੱਕ ਸਾਜ਼ਿਸ਼ ਘੜੀ ਜਾਂਦੀ ਹੈ, ਕਿਤੇ ਨਾ ਕਿਤੇ ਕੋਈ ਸਾਡੇ ਸਮਾਜ ਦੇ ਨਾਲ ਹਿਲਜੁਲ ਕੀਤੀ ਜਾਂਦੀ ਹੈ। ਪਰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਜਿਹੜਾ ਸਾਡਾ ਸਮਾਜ ਹੈ, ਅਸੀਂ ਕਮਜ਼ੋਰ ਨਹੀਂ ਹੈ।
ਅਸੀਂ ਬੜਾ ਕੁਝ ਕਰ ਸਕਦੇ ਹਾਂ, ਪਰ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਸਾਡੇ ਵੱਲੋਂ ਇੱਕ ਹਦਾਇਤ ਆ, ਅਪੀਲ ਆ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਦੇ ਅਜਿਹੀ ਨੱਥ ਪਾਈ ਜਾਵੇ ਕਿ ਜਿਹੜੀਆਂ ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਆ, ਉਹਨਾਂ ਨੂੰ ਵੀ ਅਕਲ ਆ ਸਕੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਮਹਾਪੁਰਸ਼ਾਂ ਦੀ ਸਤਿਕਾਰ ਕਰਨੇ ਆ, ਕਿੱਦਾਂ ਅਸੀਂ ਮਹਾਪੁਰਸ਼ਾਂ ਦੀ ਸ਼ਲਾਘਾ ਕਰਨੀ ਆ। ਸੋ ਮੈਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਦੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ, ਜੋ ਕਿ ਵਿਦੇਸ਼ ਗਏ ਹੋਏ ਆ, ਸੋ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਆਪਣੇ ਸਮੁੱਚੇ ਭਾਈਚਾਰੇ ਦੇ ਵਿੱਚ, ਸਮੁੱਚੇ ਸਮਾਜ ਦੇ ਵਿੱਚ ਅਸੀਂ ਪਹੁੰਚੇ ਆ। ਅਸੀਂ ਘੋਰ ਨਿੰਦਾ ਕਰਦੇ ਆ ਔਰ ਮੰਗ ਰੱਖਦੇ ਹਾਂ ਕਿ ਅਜਿਹੇ ਸ਼ਰਾਰਤੀ ਅਨਸਰਾਂ ਦੇ ਇਹ ਕਰੜੀ ਨੱਥ ਪਾਈ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਇਹ ਘਟਨਾਵਾਂ ਜਿਹੜੀਆਂ ਉਹ ਨਾ ਹੋ ਸਕਣ।
ਜੈ ਭੀਮ। ਜੋ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਵਿਖੇ ਇੱਕ ਨੌਜਵਾਨ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿਰੋਧ ਦੇ ਵਿੱਚ ਸਮੁੱਚੇ ਭਾਈਚਾਰੇ ਦੇ ਵਿੱਚ ਹਮ ਡਾਕਟਰ ਭੀਮ ਰਾਓ ਦੇ ਅੰਬੇਡਕਰ ਸਾਹਿਬ ਦੇ ਪੈਰੋਕਾਰਾਂ ਦੇ ਵਿੱਚ ਰੋਸ ਭਾ- ਭਾਰੀ ਮਾਤਰਾ ਦੇ ਪਾਇਆ ਜਾ ਰਿਹਾ। ਔਰ ਅੱਜ ਜੋ ਪੰਜਾਬ ਬੰਦ ਦੀ ਕਾਲ ਸੀਗੀ, ਉਸ ਦੇ ਤਹਿਤ ਦੇ ਵਿੱਚ ਅੱਜ ਫਗਵਾੜਾ ਵਿਖੇ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਸਾਰੇ ਸਾਥੀ, ਸਾਰੀਆਂ ਸਭਾਵਾਂ ਇਕੱਤਰ ਇਕੱਤਰਿਤ ਹੋ ਕੇ ਇਸ ਰੋਸ ਦੇ ਵਿੱਚ ਸ਼ਾਮਲ ਹੋਈਆਂ ਔਰ ਫਗਵਾੜਾ ਬੰਦ ਕੀਤਾ ਗਿਆ। ਜੈ ਗੁਰਦੇਵ, ਜੈ ਭੀਮ।
ਸਮੂਹ ਬਹੁਜਨ ਸਮਾਜ, ਜਿਹਦੇ ਵਿੱਚ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸ- ਪੂਰਾ ਸੰਤ ਸਮਾਜ ਔਰ ਅੰਬੇਡਕਰ ਸੈਨਾ ਮੂਲ ਨਿਵਾਸੀ, ਭਗਵਾਨ ਵਾਲਮੀਕੀ ਐਕਸ਼ਨ ਕਮੇਟੀ ਔਰ ਅੰਬੇਡਕਰ ਗੁਰੂ ਰਵਿਦਾਸ ਟਾਈਗਰ ਫੋਰਸ, ਸਮੁੱਚਾ ਸਮਾਜ, ਸਮੁੱਚਾ ਬਹੁਜਨ ਸਮਾਜ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਆਪਣੇ ਹਰਗੋਬਿੰਦ ਨਗਰ ਪਾਰਕ ਵਿਖੇ ਇਕੱਠੇ ਹੋਏ ਆ। ਔਰ ਜਿਹੜੀ ਅੰਮ੍ਰਿਤਸਰ ਵਿੱਚ ਬਹੁਤ ਹੀ ਨਿੰਦਣਯੋਗ ਘਟਨਾ ਆ, ਜਿਹੜਾ ਉਹ ਇਨਸਾਨ ਆ ਜਿਹੜਾ ਜੇ ਜਿਸ ਇਨਸਾਨ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਦਾ ਅਪਮਾਨ ਕੀਤਾ। ਸਾਥੀਓ, ਗੱਲ ਇਹ ਵਿਚਾਰਨ ਵਾਲੀ ਆ ਵੀ ਜਦੋਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਹੋਵੇ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਗੁਰਪੁਰਬ ਹੋਵੇ ਜਾਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੋਵੇ, ਤਾਂ ਉਸ ਦਿਨ ਹੀ ਕਿਉਂ, ਇਹਨਾਂ ਦਿਨਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਇਹ ਸਾਥੀਓ ਸਾਰਾ ਏਜੰਸੀਆਂ ਦਾ ਕੰਮ ਆ। ਅਸੀਂ ਇਹ ਮੰਗ ਕਰਦੇ ਆ, ਸਮੁੱਚਾ ਬਹੁਜਨ ਸਮਾਜ, ਪੂਰਾ ਸੰਤ ਸਮਾਜ, ਅੰਬੇਡਕਰ ਸੈਨਾ ਮੂਲ ਨਿਵਾਸੀ ਇਹ ਮੰਗ ਕਰਦੀ ਆ ਵੀ ਜਿਹੜਾ ਉਹ ਵਿਅਕਤੀ ਆ, ਉਹਦੇ ਖਿਲਾਫ ਐਨਐਸਏ ਤਹਿਤ ਪਰਚਾ ਦਰਜ ਕਰਕੇ, ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਟਿਆ ਜਾਵੇ ਔਰ ਇਸ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਹੋਵੇ, ਤਾਂ ਕਿ ਕਿਹੜੀਆਂ ਏਜੰਸੀਆਂ ਆ ਜਿਨ੍ਹਾਂ ਦੇ ਕਹਿਣ ਤੇ ਇਹ ਜਿਹੜੇ ਕੰਮ ਹੋ ਰਹੇ ਆ, ਇਹ ਜਿਹੜਾ ਸਾਡਾ ਪੰਜਾਬ ਦਾ ਭਾਈਚਾਰਾ ਆ, ਇਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਕਿਹੜੀ ਉਹ ਏਜੰਸੀ ਆ ਜਿਹੜੀ ਪੰਜਾਬ ਦਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ? ਪਰ ਸਮੁੱਚਾ ਬਹੁਜਨ ਸਮਾਜ ਜਿਹੜਾ ਪੰਜਾਬ ਵਿੱਚ ਅਮਨ ਸ਼ਾਂਤੀ ਨਾਲ ਜਿਹੜੀ ਅੱਜ ਬੰਦ ਦੀ ਕਾਲ ਆ, ਫਗਵਾੜਾ ਵਿਖੇ ਪੂਰੇ ਬਹੁਜਨ ਸਮਾਜ ਨੇ ਬੰਦ ਦੀ ਕਾਲ ਨੂੰ ਬਹੁਤ ਵਧੀਆ ਤਰੀਕੇ ਨਾਲ, ਔਰ ਅਸੀਂ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਆ, ਉਹਨਾਂ ਨੇ ਆਪ ਮੁਹਾਰੇ ਸਾਡੀ ਬੰਦ ਦੀ ਕਾਲ ਨੂੰ ਐਕਸੈਪਟ ਕੀਤਾ। ਔਰ ਇਸ ਟਾਈਮ ਜਿਹੜਾ ਪੂਰਾ ਫਗਵਾੜੇ ਦਾ ਬਾਜ਼ਾਰ ਆ, ਜਿੰਨੇ ਸਕੂਲ ਆ, ਜਿੰਨੇ ਕਾਲਜ ਆ, ਜਿੰਨੀਆਂ ਫੈਕਟਰੀਆਂ ਆ, ਉਹ ਸਾਡੇ ਹੱਕ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜਾ ਅਪਮਾਨ ਹੋਇਆ ਉਹਦੇ ਰੋਸ ਵਜੋਂ ਉਹਨਾਂ ਨੇ ਆਪ ਮੁਹਾਰੇ ਬੰਦ ਕੀਤਾ। ਇੱਥੋਂ ਸਾਡੀ ਭਾਈਚਾਰਕ ਸਾਂਝ ਦਾ ਪਤਾ ਲੱਗਦਾ ਔਰ ਅਸੀਂ ਪੂਰੇ ਫਗਵਾੜੇ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪੂਰੇ ਬਹੁਜਨ ਸਮਾਜ ਦਾ ਵੀ ਧੰਨਵਾਦ ਕਰਦੇ ਹਾਂ।
ਹੋਇਆ ਤਾਂ ਅਸੀਂ ਇੱਕ ਦਿਨ ਰਿਐਕਸ਼ਨ ਕਰਕੇ ਫਿਰ ਸੌਂ ਗਏ। ਇਸ ਰਿਐਕਸ਼ਨ ਨੂੰ ਰੈਵੋਲੂਸ਼ਨ ਚ ਬਦਲਣਾ ਚਾਹੁੰਦੀ ਹੈ ਬਹੁਜਨ ਸਮਾਜ ਪਾਰਟੀ। ਇਸ ਕਰਕੇ ਸਮਾਜ ਦੇ ਬੁੱਧੀਜੀਵੀ, ਧਾਰਮਿਕ ਸੰਸਥਾਵਾਂ, ਸਮੂਹ ਪੰਜਾਬੀਆਂ ਨੂੰ ਮੇਰਾ ਸੱਦਾ ਕਿ ਆਓ ਸੰਵਿਧਾਨ ਦੇ ਹੱਕ ਵਿੱਚ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸੋਚ ਦੇ ਹੱਕ ਵਿੱਚ ਆਪਾਂ ਪੰਜਾਬ ਦੀ ਧਰਤੀ ਤੇ ਬਹੁਜਨ ਸਮਾਜ ਪਾਰਟੀ ਦੀ ਅਗਵਾਈ ਦੇ ਵਿੱਚ ਇੱਕ ਸਮਾਜਿਕ, ਰਾਜਨੀਤਿਕ, ਆਰਥਿਕ, ਧਾਰਮਿਕ ਔਰ ਸੱਭਿਆਚਾਰਕ ਕ੍ਰਾਂਤੀ ਦੇ ਲਈ ਅੱਗੇ ਵਧੀਏ ਔਰ ਅੰਬੇਡਕਰ ਵਿਰੋਧੀ ਲੋਕਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸਜ਼ਾ ਦਾ ਪ੍ਰਬੰਧ ਕਰੀਏ। ਧੰਨਵਾਦ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਦੇ ਸਟੈਚੂ ਦਾ ਅਪਮਾਨ ਕੀਤਾ ਗਿਆ, ਉਹਨੂੰ ਤੋੜਿਆ ਗਿਆ ਔਰ ਇਹ ਬਹੁਤ ਹੀ ਨਿੰਦਣਯੋਗ ਤਾਂ ਹੈ ਹੀ। ਉਹਦੇ ਨਾਲ ਇੱਕ ਗੱਲ ਸਮਝਣ ਵਾਲੀ ਹੈ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ ਜੀ, ਉਹਨਾਂ ਨੇ ਜਦੋਂ ਤੋਂ ਲੋਕ ਸਭਾ ਦੇ ਵਿੱਚ ਬਾਬਾ ਸਾਹਿਬ ਜੀ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲੇ ਆ, ਉਦੋਂ ਤੋਂ ਇਦਾਂ ਦੇ ਲੋਕਾਂ ਦਾ ਹੌਸਲਾ ਜਿਹੜਾ ਆ ਬਹੁਤ ਵੱਧ ਗਿਆ, ਕਿਉਂਕਿ ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਆ ਉਹਦੇ ਹੱਥ ਦੇਸ਼ ਦੇ ਲਾਅ ਐਂਡ ਆਰਡਰ ਦੀ ਜਿਹੜੀ ਕੰਟਰੋਲ ਕਰਨਾ ਉਹਦੇ ਹੱਥ ਵਿੱਚ ਹੁੰਦੀ ਹੈ ਔਰ ਉਹਨੇ ਹੀ ਜਦੋਂ ਇਦਾਂ ਦੀ ਚੰਗਿਆੜੀ ਸੁੱਟੀ ਤਾਂ ਇਦਾਂ ਦੇ ਲੋਕ ਜਿਹੜੇ ਆ ਉਹਨਾਂ ਦਾ ਹੌਸਲਾ ਵਧਿਆ। ਔਰ ਮੈਂ ਇੱਥੇ ਜਿਹੜਾ ਜਾਣਕਾਰੀ ਜਦੋਂ ਮਿਲੀ ਹੈ, ਪੁਲਿਸ ਨੇ ਜਾਣਕਾਰੀ ਦਿੱਤੀ ਵੀ ਜਿਹੜਾ ਉਹ ਨੌਜਵਾਨ ਹੈ ਜਿਹੜਾ ਭਟਕਿਆ ਹੋਇਆ ਕਿਸੇ ਦੇ ਆਖੇ, ਪਤਾ ਨਹੀਂ ਉਹਨੇ ਜਿਹੜਾ ਕਿਹਦੇ ਕਹਿਣ ਤੇ ਇਹ ਕੰਮ ਕੀਤਾ, ਉਹ ਨੌਜਵਾਨ ਪੁਲਿਸ ਦੇ ਮੁਤਾਬਕ ਦਲਿਤ ਸਮਾਜ ਦੇ ਵਿੱਚੋਂ ਆ। ਔਰ ਮੈਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ, ਔਰ ਉਹਦੀ ਮਾਤਾ ਦੀ ਮੈਂ ਸਟੇਟਮੈਂਟ ਸੁਣ ਰਿਹਾ ਸੀ ਕਿ ਉਹ ਨੌਜਵਾਨ ਜਿਹੜਾ ਆ ਪਿਛਲੇ ਤਿੰਨ ਕੁ ਸਾਲ ਤੋਂ ਸ਼ਾਇਦ ਦੁਬਈ ਤੋਂ ਆਇਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਸਮਾਜ ਦੇ ਲੋਕਾਂ ਨੂੰ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਨਾ ਹੁੰਦਾ ਤਾਂ ਸਾਡੇ ਕੋਲ ਕੋਈ ਪਾਵਰ ਨਹੀਂ ਸੀ ਹੋਣੀ, ਸਾਡੇ ਕੋਲ ਕੋਈ ਅਧਿਕਾਰ ਨਹੀਂ ਸੀ ਹੋਣਾ, ਸਾਨੂੰ ਕਿਸੇ ਨੇ ਟਾਂਗੇ ਤੇ ਨਾ ਸੀ ਬੈਠਣ ਦੇਣਾ। ਉਹ ਏਅਰਪੋਰਟ ਤੋਂ ਜਾ ਕੇ ਬਾਈ ਏਅਰ ਜਿਹੜਾ ਆ ਉਹ ਵਿਦੇਸ਼ਾਂ ਦੀ ਸੈਰ ਕਰਕੇ ਆ, ਚਾਹੇ ਉੱਥੇ ਕੰਮ ਕਰਕੇ ਆ, ਯਾਰ ਸਾਨੂੰ ਤਾਂ ਕਿਸੇ ਨੇ ਟਾਂਗੇ ਤੇ ਨਾ ਸੀ ਬੈਠਣ ਦੇਣਾ। ਤੇ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਸੀ ਕਿ ਬਾਬਾ ਸਾਹਿਬ ਦੀ ਬਦੌਲਤ ਉਹਦਾ ਪਾਸਪੋਰਟ ਬਣਿਆ, ਬਾਬਾ ਸਾਹਿਬ ਦੀ ਬਦੌਲਤ ਸਾਨੂੰ ਜਾਨਵਰਾਂ ਤੋਂ ਵੀ ਜਿਹੜੀ ਭੈੜੀ ਜ਼ਿੰਦਗੀ ਅਸੀਂ ਬਤੀਤ ਕਰ ਰਹੇ ਸੀ, ਸਾਨੂੰ ਇਨਸਾਨਾਂ ਵਾਲੀ ਜ਼ਿੰਦਗੀ ਜਿਹੜੀ ਆ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਮਿਲੀ ਹੈ। ਔਰ ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਿਹੜੇ ਆ ਉਹ ਸਮੁੱਚੇ ਵਿਸ਼ਵ ਦੇ ਵਿੱਚ ਜਿਹੜਾ ਇਸ ਗੱਲ ਲਈ ਜਾਣੇ ਜਾਂਦੇ ਆ ਕਿ ਬਾਬਾ ਸਾਹਿਬ ਨੇ ਕਿਸੇ ਜਾਤੀ ਧਰਮ ਦੇ ਵਾਸਤੇ ਕੁਝ ਨਹੀਂ ਕੀਤਾ, ਉਹਨਾਂ ਨੇ ਸਮੁੱਚੀ ਮਨੁੱਖਤਾ ਦੇ ਵਾਸਤੇ ਕੀਤਾ। ਅਸੀਂ ਬਾਬਾ ਸਾਹਿਬ ਨੂੰ ਨਾਰੀ ਜਾਤੀ ਦੇ ਮੁਕਤੀਦਾਤਾ ਕਹਿੰਦੇ ਆ। ਨਾਰੀ ਕਿਸੇ ਵੀ ਜਾਤੀ ਜਾਂ ਧਰਮ ਦੀ ਹੋਵੇ, ਬਾਬਾ ਸਾਹਿਬ ਨੇ ਉਹਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਿਆ ਹੈ ਤੇ ਬਾਬਾ ਸਾਹਿਬ ਨੇ ਹਰ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਹੈ। ਇਸ ਕਰਕੇ ਅੱਜ ਜਿੱਥੇ ਪੁਲਿਸ ਨੇ ਆਪਣੀ ਕਾਨੂੰਨੀ ਕਾਰਵਾਈ ਕੀਤੀ ਹੈ, ਉੱਥੇ ਨਾਲ ਹੀ ਨਾਲ ਮੈਂ ਇਹ ਮੰਗ ਕਰਦਾ ਕਿ ਕੋਈ ਨਾ ਕੋਈ ਸਪੈਸ਼ਲ ਐਕਟ ਜਿਹੜਾ ਆ ਉਹ ਬਣਾਉਣਾ ਚਾਹੀਦਾ ਤਾਂ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਇਸ ਗੱਲ ਤੋਂ ਡਰਨ, ਨਹੀਂ ਤਾਂ ਉਹਨਾਂ ਨੂੰ ਲੱਗਦਾ ਕਿ ਨਾਰਮਲੀ ਅਪਮਾਨ ਕੀਤਾ ਇੱਕ ਛੋਟੀਆਂ ਧਾਰਾਵਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਲਦੀ ਜ਼ਮਾਨਤ ਹੋ ਜਾਣੀ ਆ। ਤਾਂ ਇਹਨਾਂ ਦੇ ਵਿੱਚ ਕੋਈ ਇੱਦਾਂ ਦਾ ਐਕਟ ਜਿਹੜਾ ਆ, ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਇਹਨਾਂ ਦੀ ਜ਼ਮਾਨਤ ਵੀ ਜਲਦੀ ਨਾ ਹੋਵੇ, ਇਹਨਾਂ ਨੂੰ ਸਜ਼ਾ ਵੀ ਸਖਤ ਮਿਲੇ ਔਰ ਦੂਸਰਾ ਜਿਹੜਾ ਆ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਅੱਗੇ ਤੋਂ ਕੋਈ ਇੱਦਾਂ ਦੀ ਕਾਰਵਾਈ ਕਰਨ ਤੋਂ ਡਰਨ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।